ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਝੋਨੇ ਦੀ ਫਸਲ ਦੇ ਵਿੱਚ Npk ਤੇਰਾਂ ਜ਼ੀਰੋ ਪੰਤਾਲੀ ਜਾਂ ਬਰੋਨ ਤੱਤ ਕਰਨ ਦੇ ਬਾਰੇ ਕਿਸਾਨ ਭਰਾਵਾਂ ਦੇ ਸਵਾਲ ਹੈਗੇ ਆ, ਤੇ ਕਰਨਾ ਕਿਹੜੀ ਸਟੇਜ ਤੇ ਹੈਗਾ, ਠੀਕ ਹੈ, ਕਿੰਨਾ ਕਰਨਾ ਹੈਗਾ, ਕੀ ਇਹਦੇ ਫਾਇਦੇ ਹੈਗੇ ਆ, ਜਾਂ ਕਿਹੜੇ ਕਿਹੜੇ pesticide ਦੇ ਵਿੱਚ ਜਿਵੇਂ ਆਪਾਂ ਇਨਸੈਕਟੀਸਾਈਡ ਵਰਤਦੇ ਹਾਂ ਜਾਂ fungicide ਵਰਤਦੇ ਹਾਂ, ਹੈ ਨਾ, ਉਹਨਾਂ ਦੇ ਵਿੱਚ ਮਿਕਸ ਕਰਨਾ ਜਾਂ ਨਾ ਕਰਨਾ। ਸਹੀ ਪਾਣੀ ਦੀ ਮਾਤਰਾ, ਜੇ ਆਪਾਂ ਸਹੀ ਪਾਣੀ ਦੀ ਮਾਤਰਾ ਪਾ ਲਈ ਤਾਂ ਆਪਣਾ ਕੰਮ ਵਾਰੇ ਨਾਰੇ ਹੈਗਾ, ਠੀਕ ਹੈ। ਅਤੇ ਤਿੰਨ ਚਾਰ ਮੋਟੇ ਮੋਟੀਆਂ ਗੱਲਾਂ ਬਾਤਾਂ ਕਰਨੀ ਹੈਗੇ ਨੇ, ਹਰ ਸਾਲ ਹੀ ਕਿਸਾਨ ਭਰਾਵਾਂ ਦੇ ਸਵਾਲ ਹੁੰਦੇ ਹੈਗੇ ਆ। Npk ਮਾਰਕੀਟ ਦੇ ਵਿੱਚ ਕਾਫੀ ਤਰ੍ਹਾਂ ਦੇ ਆਉਂਦੇ ਆ, ਚਾਹੇ ਤੇਰਾਂ ਜ਼ੀਰੋ ਪੰਤਾਲੀ ਲਾ ਲਓ, ਚਾਹੇ ਜ਼ੀਰੋ ਬਵੰਜਾ ਚੌਂਤੀ ਲਾ ਲਓ, ਚਾਹੇ ਜ਼ੀਰੋ ਜ਼ੀਰੋ ਪੰਜਾਹ ਲਾ ਲਓ, ਜਿਹਦੇ ਵਿੱਚ ਪੋਟਾਸ਼ੀਅਮ ਨਾਈਟ੍ਰੇਟ ਹੁੰਦਾ ਹੈਗਾ, ਜਾਂ ਇਕੱਲੇ ਪੋਟਾਸ਼ ਵਰਤਦੇ ਆ। ਕੋਈ ਅਠਤਾਲੀ ਗ੍ਰਾਮ ਆਉਂਦਾ ਹੈਗਾ, ਕੋਈ ਇੱਕ ਸੌ ਵੀਹ ਗ੍ਰਾਮ ਆਉਂਦਾ, ਕੋਈ ਦੋ ਸੌ ਗ੍ਰਾਮ ਆਉਂਦਾ ਹੈਗਾ। ਪਹਿਲਾਂ ਤਾਂ ਜਦੋਂ ਫਸਲ ਦੇਖੋ ਆਹ ਝੰਡਾ ਪੱਤਾ ਹੈ ਨਾ, ਗੋਭ ਦਾ ਮਤਲਬ ਗੋਭ ਤਿਆਰ ਹੋਣ ਤੋਂ ਬਾਅਦ ਜਦੋਂ ਉੱਪਰ ਨੂੰ ਝੰਡਾ ਪੱਤਾ ਨਿਕਲਦਾ ਹੈਗਾ, ਇਸ ਝੰਡੇ ਪੱਤੇ ਨੇ ਅੱਸੀ ਤੋਂ ਪਚਾਸੀ ਪਰਸੈਂਟ ਖੁਰਾਕ ਝੋਨੇ ਦੀ ਫਸਲ ਨੂੰ ਦੇਣੀ ਹੁੰਦੀ ਹੈਗੀ ਆ, ਠੀਕ ਹੈ। ਦੂਸਰੀ ਰਹਿੰਦੀ ਖੁਰਾਕ ਥੱਲੇ ਪੱਤਿਆਂ ਰਾਹੀਂ ਪ੍ਰਦਾਨ ਹੁੰਦੀ ਹੈਗੀ ਆ। ਪਹਿਲਾਂ ਤਾਂ ਮੈਂ ਤੁਹਾਨੂੰ ਇੱਥੇ ਮੋਟਾ ਮੋਟਾ ਇਹੀ ਦੱਸ ਦਿੰਦਾ ਵੀ ਜਦੋਂ ਤੁਸੀਂ ਤੇਰਾਂ ਜ਼ੀਰੋ ਪੰਤਾਲੀ ਕਰਨਾ ਹੈਗਾ, ਜਦੋਂ ਫਸਲ ਇਸ ਤਰ੍ਹਾਂ ਗੋਭ ਦੇ ਵਿੱਚ ਹੋਵੇ, ਚਾਹੇ ਫਸਲ ਤੁਹਾਡੀ ਨੱਬੇ ਦਿਨ ਦੀ ਹੈ, ਚਾਹੇ ਇੱਕ ਸੌ ਵੀਹ ਦਿਨ ਦੀ ਹੈ, ਚਾਹੇ ਇੱਕ ਸੌ ਚਾਲੀ ਪੰਤਾਲੀ ਦਿਨ ਦੀ ਹੈਗੀ ਆ, ਦਿਨਾਂ ਦੇ ਹਿਸਾਬ ਦੇ ਨਾਲ ਫਸਲ ਗੋਭ ਦੇ ਵਿੱਚ ਜਿਹੜੀ ਆਉਣੀ ਹੁੰਦੀ ਹੈ। Npk ਤੇਰਾਂ ਜ਼ੀਰੋ ਪੰਤਾਲੀ ਤੁਸੀਂ ਇੱਕ ਲੀਟਰ ਦੇ ਵਿੱਚ ਪੰਦਰਾਂ ਤੋਂ ਵੀਹ ਗ੍ਰਾਮ ਵਰਤਣਾ ਹੈਗਾ। ਹੁਣ ਤੁਸੀਂ ਇਹ ਦੇਖ ਲਓ ਵੀ ਤੁਸੀਂ ਕਿੱਲੋ ਨਾਲ ਸਾਰਨਾ, ਡੇਢ ਕਿੱਲੋ ਨਾਲ ਸਾਰਨਾ, ਦੋ ਨਾਲ ਸਾਰਨਾ ਜਾਂ ਤਿੰਨ ਨਾਲ ਸਾਰਨਾ। ਮੈਂ ਤੁਹਾਨੂੰ ਪਾਣੀ ਦੀ ਵੰਡ ਕਰਤੀ ਵੀ ਇੱਕ ਲੀਟਰ ਦੇ ਵਿੱਚ ਪੰਦਰਾਂ ਤੋਂ ਵੀਹ ਗ੍ਰਾਮ ਤੁਸੀਂ ਤੇਰਾਂ ਜ਼ੀਰੋ ਪੰਤਾਲੀ ਪਾਉਣਾ ਹੈਗਾ, ਜਿਹਦੇ ਵਿੱਚ ਪੋਟਾਸ਼ ਵੀ ਹੁੰਦਾ ਹੈਗਾ ਅਤੇ ਉਹਦੇ ਵਿੱਚ ਯੂਰੀਆ ਵੀ ਹੁੰਦੀ ਹੈਗੀ ਆ, ਠੀਕ ਹੈ। ਅਤੇ ਸਪਰੇਅ ਦੇ ਵਿੱਚ ਮਿਕਸ ਕਰਨ ਦਾ ਫੈਸਲਾ ਤਾਂ ਲਓ ਜੇ ਉਹਦੇ ਉੱਪਰ ਲੇਬਲ ਕਲੇਮ ਦਿੱਤਾ ਹੋਇਆ ਵੀ pesticide ਦੇ ਨਾਲ ਤੁਸੀਂ ਇਹਨੂੰ ਰਲਾਉਣਾ ਜਾਂ ਨਾ ਰਲਾਉਣਾ। ਜੇ ਕਿਹਾ ਤਾਂ ਰਲਾ ਲਓ, ਜੇ ਨਹੀਂ ਕਿਹਾ ਤਾਂ ਨਾ ਰਲਾਓ। ਜੇ ਉਹਦੇ ਉੱਪਰ ਕੁਛ ਵੀ ਨਹੀਂ ਲਿਖਿਆ ਤਾਂ ਆਪਦਾ ਕੋਈ ਟਰਾਇਲ ਕਰਕੇ ਦੇਖ ਲਓ। ਇੱਕ ਜਦੋਂ ਵੀ ਕੋਈ Npk ਕਰਨਾ, ਕੋਸ਼ਿਸ਼ ਕਰੋ ਵੀ ਇਕੱਲੇ ਨੂੰ ਕਰਕੇ ਦੇਖ ਲਓ, ਟਰਾਇਲ ਕਰਕੇ ਦੇਖ ਲਓ। ਜੇ ਤੁਸੀਂ ਕੋਈ ਤੇਰਾਂ ਜ਼ੀਰੋ ਪੰਤਾਲੀ ਕਰਦੇ ਹੋ ਜਾਂ ਜ਼ੀਰੋ ਬਵੰਜਾ ਚੌਂਤੀ ਕਰਦੇ ਹੋ, ਵਿੱਚ ਕੋਈ ਬੋਰੋਨ ਵਗੈਰਾ ਆਪਾਂ ਰਲਾ ਲੈਂਦੇ ਹੈਗੇ ਹਾਂ। ਜਿਹੜਾ ਪੋਟਾਸ਼ ਦਾ ਮੇਨ ਕੰਮ ਹੈ ਝੰਡੇ ਪੱਤੇ ਨੂੰ ਤਾਕਤ ਦੇਣਾ ਹੈਗਾ, ਗੋਭ ਦੇ ਵਿੱਚ ਜਿਹੜੀ ਮੁੰਜਰ ਤਿਆਰ ਹੁੰਦੀ ਹੈਗੀ ਆ ਉਹਦੇ ਭਾਗ ਸਹੀ ਬਣਨੇ ਹੈਗੇ ਆ, ਉਹਨੂੰ ਜਿੰਨੀ ਵੀ ਖੁਰਾਕ ਹੈਗੀ ਹੈ ਪੋਟਾਸ਼ ਨੇ ਜ਼ਮੀਨ ਤੋਂ ਥੱਲੋਂ ਚੱਕ ਕੇ ਦੇਣੀ ਹੈਗੀ ਆ।
ਜਦੋਂ ਪੋਲੀਨੇਸ਼ਨ ਹੋਣਾ ਹੈਗਾ, ਉਦੋਂ ਕਿਸੇ ਵੀ ਤਰ੍ਹਾਂ ਦੀ ਜਿਹੜੀ ਝੋਨੇ ਦੇ ਵਿੱਚ ਸਿਲਕਾ ਹੈਗਾ, ਜਿਹੜਾ ਆਪਾਂ ਸਕੈਪਲੈਟ ਕਹਿੰਦੇ ਹਾਂ, ਜਿੱਥੇ ਪੋਲੀਨੇਸ਼ਨ ਹੋਣਾ, ਪਰ ਪਰਾਗਣ ਹੋਣੇ ਹੈਗੇ ਆ, ਉਹਨੂੰ ਕਿਸੇ ਵੀ ਤਰ੍ਹਾਂ ਦੀ ਸਟ੍ਰੈਸ ਨਹੀਂ ਆਉਂਦੀ। ਉਹਨੂੰ ਇੱਕ ਤਾਕਤ ਦਿੰਦਾ ਹੈਗਾ ਜਿੰਨੀ ਜ਼ਮੀਨ ਦੇ ਵਿੱਚ ਤਾਕਤ ਜਮ੍ਹਾਂ ਕੀਤੀ ਹੁੰਦੀ ਹੈਗੀ ਹੈ, ਠੀਕ ਹੈ। ਅਤੇ ਕਰਨਾ ਮੈਂ ਪਹਿਲਾਂ ਹੀ ਦੱਸਿਆ ਤੁਹਾਨੂੰ ਵੀ ਇੰਜਣ ਵਾਲੇ ਪੰਪ ਦੇ ਨਾਲ ਨਾ ਕਰੋ, ਨਾ ਢੋਲ ਦੇ ਨਾਲ ਕਰੋ, ਇਹਨੂੰ ਤੁਸੀਂ ਬੈਟਰੀ ਵਾਲੀ ਢੋਲੀ ਜਾਂ ਹੱਥ ਵਾਲੀ ਢੋਲੀ ਦੇ ਨਾਲ ਕਰਨ ਦੀ ਜ਼ਿਆਦਾ ਕੋਸ਼ਿਸ਼ ਕਰੋ। ਜੇ ਇਹਦੇ ਵਿੱਚ ਬਰੋਨ ਤੱਤ ਰਲਾਉਣਾ ਹੈਗਾ, ਬਰੋਨ ਤੱਤ ਨੇ ਜਿਹੜੇ ਜਦੋਂ ਮੁੰਜਰ ਇਹਦੇ ਗੋਭ ਦੇ ਵਿੱਚ ਇਸ ਤਰ੍ਹਾਂ ਮਤਲਬ ਮੁੰਜਰ ਤਿਆਰ ਹੁੰਦੀ ਹੈ, ਹੈ ਨਾ, ਇਹਦੇ ਵਿੱਚ ਜਿੱਥੇ ਪੋਲੀਨੇਸ਼ਨ ਹੋਣ ਤੋਂ ਪਹਿਲਾਂ ਦੀਆਂ ਪ੍ਰਕਿਰਿਆਵਾਂ ਜਿਹੜੀਆਂ ਵੀ ਹੁੰਦੀਆਂ ਨੇ, ਕਿਸੇ ਵੀ ਤਰ੍ਹਾਂ ਦੀ ਖੁਰਾਕ ਪ੍ਰਦਾਨ ਕਰਾਉਣੀ ਹੈਗੀ, ਜਿੰਨੀ ਵੀ ਆਪਣੇ ਝੋਨੇ ਦੇ ਬੂਟੇ ਦੇ ਜੜ੍ਹ ਦੇ ਵਿੱਚ ਜਮ੍ਹਾਂ ਪਈ ਹੈਗੀ ਆ, ਬਲ ਝੋਨੇ ਦੀ ਮੁੰਜਰ ਦੇ ਜਿਹੜੇ ਜਿੱਥੇ ਛਿਲਕਾ ਹੈਗਾ ਉਹਦੇ ਸਹੀ ਭਾਗ ਬਣਾਉਣੇ, ਪੋਲੀਨੇਸ਼ਨ ਹੋਣ ਸਮੇਂ ਕਿਸੇ ਵੀ ਤਰ੍ਹਾਂ ਦੀ ਸਟ੍ਰੈਸ ਜਾਂ ਉਹਨੂੰ ਤਾਕਤ ਦੇਣ ਦਾ ਕੰਮ ਕਰਨਾ ਬਰੋਨ ਤੱਤ ਨੇ ਦਾ ਵੱਡਾ ਰੋਲ ਹੁੰਦਾ ਹੈਗਾ, ਠੀਕ ਹੈ। ਇਹਦੀ ਜਿਹੜੀ ਡੋਜ਼ ਹੈਗੀ ਆ, ਡੋਜ਼ ਤਾਂ ਜੇ ਲਾ ਲਈਏ ਆਪਾਂ ਵੀਹ ਪਰਸੈਂਟ ਵਾਲਾ ਪੰਜਾਹ ਤੋਂ ਸੱਠ ਗ੍ਰਾਮ ਅਤੇ ਡੇਢ ਸੌ ਲੀਟਰ ਪਾਣੀ, ਅਤੇ ਜੇ ਤੁਸੀਂ ਲਿਕੁਇਡ ਵਾਲਾ ਵਰਤਣਾ ਹੈਗਾ ਤਾਂ ਉਹ ਤੁਸੀਂ ਇੱਕ ਸੌ ਵੀਹ ਐਮ ਐਲ ਤੋਂ ਲੈ ਕੇ ਡੇਢ ਸੌ ਐਮ ਐਲ ਤੱਕ ਵਰਤਣਾ ਹੈਗਾ, ਕਿਉਂਕਿ ਪ ਪੋਟਾਸ਼ ਜਿਹੜੀ ਖੁਰਾਕ ਨੂੰ ਅੱਗੇ ਲੈ ਕੇ ਜਾਂਦਾ ਹੈਗਾ, ਉਹਨੂੰ ਉਹਨੂੰ ਬੂਸਟ ਕਰਨ ਦੇ ਵਿੱਚ, ਉਹਦੀ ਤਾਕਤ ਵਧਾਉਣ ਦੇ ਵਿੱਚ ਬਰੋਨ ਤੱਤ ਦਾ ਸਭ ਤੋਂ ਵੱਡਾ ਜਿਹੜਾ ਰੋਲ ਹੁੰਦਾ ਹੈਗਾ। ਕਹਿਣ ਦੇ ਵਿੱਚ ਤਾਂ ਆਪਾਂ ਇਹੀ ਕਹਿ ਸਕਦੇ ਹਾਂ ਵੀ ਪੋਟਾਸ਼ ਹੈਗਾ ਭਾਵੇਂ ਬਰੋਨ ਤੱਤ ਹੈਗਾ, ਇਹ ਫਸਲ ਨੂੰ ਤਾਕਤ ਦੇਣ ਦੇ ਵਿੱਚ ਦੋਨੇ ਹੀ ਸਹਾਈ ਹੈਗੇ ਆ। ਜਿੰਨੀ ਵੀ ਖੁਰਾਕ ਹੈਗੀ ਹੈ, ਜਿਹੜੀ ਖੁਰਾਕ ਦੇਖੋ ਪੋਟਾਸ਼ ਨੇ ਟ੍ਰਾਂਸਫਰ ਕਰਤੀ, ਖੁਰਾਕ ਜ਼ਮੀਨ ਦੇ ਵਿੱਚ ਘੁਮਾ ਤੀ, ਹੈ ਨਾ, ਝੰਡੇ ਪੱਤੇ ਤੱਕ, ਹੈ ਨਾ, ਉਸ ਖੁਰਾਕ ਨੂੰ ਹੋਰ ਬੂਸਟ ਦੇਣਾ, ਹੋਰ ਖੁਰਾਕ ਪ੍ਰਦਾਨ ਕਰਾ ਕੇ ਦੇਣੀ ਬਰੋਨ ਤੱਤ ਦਾ ਸਭ ਤੋਂ ਵੱਡਾ ਜਿਹੜਾ ਰੋਲ ਹੈਗਾ। ਅਤੇ ਇੱਕ ਮੇਰੀ ਗੁਜ਼ਾਰਿਸ਼ ਇਹੀ ਹੈ, ਆਪਾਂ ਦਵਾਈਆਂ ਦੀ ਚਟਨੀ ਨਾ ਬਣਾਈਏ, ਤਿੰਨ ਤੋਂ ਵੱਧ ਦਵਾਈਆਂ ਕੋਸ਼ਿਸ਼ ਕਰੀਏ ਕਿ ਨਾ ਹੀ ਰਲਾਈਏ। ਦੇਖੋ ਫਾਇਦਾ ਤਾਂ ਕੋਈ ਹੈ ਨਹੀਂ ਗਾ, ਚਾਹੇ ਤੁਸੀਂ ਵਿੱਚ ਸੁੰਡੇ ਵਾਲਾ, ਵਿੱਚ ਹੀ ਤੇਲੇ ਵਾਲਾ, ਹੈ ਨਾ, ਵਿੱਚ ਹੀ ਆਪਾਂ fungicide ਇਹ ਤਾਂ ਰਲਾ ਲੈਂਦੇ ਹਾਂ। ਚਲੋ ਕੁਛ ਕੁ ਪੋਟਾਸ਼ ਵੀ ਹੈਗੇ ਆ, ਜਿਵੇਂ ਐਫ ਐਮ ਸੀ ਦਾ ਪੋਟਾਸ਼ ਲਾ ਲਓ, ਟਰੋਪੀਕਲ ਦਾ ਲਾ ਲਓ ਜਾਂ ਐਫ ਇਹਦਾ ਜੇ ਯੂ ਦਾ ਲਾ ਲਓ, ਇਸ ਤਰ੍ਹਾਂ ਦੇ ਪੋਟਾਸ਼ ਹੈਗੇ ਆ ਜੋ ਪਾਣੀ ਦੇ ਵਿੱਚ ਘੁਲ ਸਕਦੇ ਆ। ਨਹੀਂ ਹੋਰ ਜਿਹੜੇ ਕੋਈ ਬਾਇਓ ਸ਼ਾਇਓ ਤੁਹਾਡੇ ਪੋਟਾਸ਼ ਹੈਗੇ ਆ, ਉਹ ਪਾਣੀ ਦੇ ਵਿੱਚ ਘੁਲ ਜਿਹੜੇ ਨਹੀਂ ਸਕਦੇ। ਅਤੇ ਜੇ ਇਹਦੇ ਸਹੀ ਮੰਨ ਲਾ ਤੁਸੀਂ ਨੇ ਰਿਜ਼ਲਟ ਲੈਣੇ ਆ ਤਾਂ ਜਦੋਂ ਪੈਪ ਇਸ ਤਰ੍ਹਾਂ ਝੋਨੇ ਦੀ ਬਣ ਜੇ, ਮੁੰਜਰ ਬਾਹਰੋਂ ਨਿਕਲਣੀ ਤਿਆਰ ਹੋ ਜੇ, ਝੰਡਾ ਪੱਤਾ ਰੈਡੀ ਹੋ ਜੇ, ਉਦੋਂ ਤੁਸੀਂ ਜਿਹੜੀ ਝੋਨੇ ਦੀ ਫਸਲ ਦੇ ਵਿੱਚ Npk ਸਪਰੇਅ ਕਰਨ ਦਾ ਜਿਹੜਾ ਫੈਸਲਾ ਲੈਣਾ ਹੈਗਾ। ਧੰਨਵਾਦ।